ਵਿਲੱਖਣ ਜਿਹੀ ਕਿਸਮ ਦਾ ਸਮਾਗਮ ਹੈ, ਕੋਈ ਰਾਜਨੀਤਿਕ ਸਮਾਗਮ ਨਹੀਂ ਹੈਗਾ। ਅੱਜ ਧੂਰੀ ਹਲਕੇ ਲਈ ਵੱਖ-ਵੱਖ ਵਿਕਾਸ ਕਾਰਜਾਂ ਲਈ ਚੈੱਕ ਵੰਡਣੇ ਨੇ ਔਰ ਜਿਹੜੇ ਜਿਹੜੇ ਵੀ ਮੰਗਾਂ ਧੂਰੀ ਦੀਆਂ ਜਾਂ ਪਿੰਡਾਂ ਦੀਆਂ ਜਾਂ ਕਸਬਿਆਂ ਦੀਆਂ ਮੇਰੇ ਕੋਲ ਆਉਂਦੀਆਂ ਨੇ, ਤਾਂ ਮੈਂ ਉਹਦੇ ਵਾਸਤੇ ਕੋਈ ਕਿੰਤੂ ਪਰੰਤੂ ਜਾਂ if and but ਨਹੀਂ ਦੇਖਦਾ। ਮੈਂ ਕਹਿੰਦਾ ਕਿ ਕੰਮ ਹੋਣਾ ਚਾਹੀਦਾ, ਕਿਉਂਕਿ ਜਦੋਂ ਮੈਂ ਤੁਹਾਡੇ ਕੋਲ ਆਇਆ ਸੀ, ਤੁਸੀਂ ਵੀ ਇਫ ਜਾਂ ਬਟ ਜਾਂ ਕਿੰਤੂ ਜਾਂ ਪਰੰਤੂ ਨਹੀਂ ਕੀਤਾ। ਤੁਸੀਂ ਦਿਲ ਖੋਲ੍ਹ ਕੇ ਫਤਵਾ ਮੇਰੇ ਹੱਕ 'ਚ ਜਾਰੀ ਕੀਤਾ, ਜਿਹਦੇ ਕਰਕੇ ਅੱਜ ਪੰਜਾਬ ਦੀ ਸਭ ਤੋਂ ਵੱਡੀ ਕੁਰਸੀ ਜਿਹੜੀ ਹੈ ਉਹ ਧੂਰੀ ਵਾਲੇ ਹਲਕੇ ਵਾਲਿਆਂ ਕੋਲੇ ਆ। ਸੋ ਮੈਂ ਜਾਣਦਾ ਕੱਲੇ ਕੱਲੇ ਵਾਰਡ ਦੀਆਂ ਸਮੱਸਿਆਵਾਂ ਨੂੰ ਵੀ। ਅੱਜ ਬਾਨਵੇਂ ਸਾਲਾ ਤਿਆਗ ਤੇ ਸੇਵਾ ਦੀ ਮੂਰਤ ਮਹਾਸ਼ਾ ਪ੍ਰਤਿਗਿਆ ਪਾਲ ਜੀ ਆਪਣੇ ਅੰਤਮ ਸਵਾਸ ਤੱਕ ਸਤਾਰਾਂ ਸਾਲ ਸਤਾਰਾਂ ਤੋਂ ਵੱਧ ਸਮਾਜਿਕ ਸੰਸਥਾਵਾਂ ਨਾਲ ਜੁੜੇ ਹੋਏ ਸੀ, ਨਿਸ਼ਕਾਮ ਸੇਵਾ ਕਰਦੇ ਰਹੇ। ਉਹਨਾਂ ਦੀ ਸੇਵਾ ਗਊਸ਼ਾਲਾ ਕਮੇਟੀ, ਰਾਮਬਾਗ ਕਮੇਟੀ, ਨੇਤਰ ਬੈਂਕ ਕਮੇਟੀ, ਨਿਸ਼ਕਾਮ ਸੇਵਾ ਸਭਾ, ਮਹੇਸ਼ ਬਿਰਧ ਆਸ਼ਰਮ ਵਰਗੀਆਂ ਸੰਸਥਾਵਾਂ ਯਾਦਗਾਰ ਨੇ। ਸੋ ਅੱਜ ਉਹਨਾਂ ਲਈ ਜਿੰਨਾ ਵੀ ਉਹਨਾਂ ਨੇ ਮੰਗਿਆ, ਗ੍ਰਾਂਟ ਦੇ ਤੌਰ ਤੇ ਪੈਸੇ ਜਾਰੀ ਹੋਣਗੇ ਔਰ ਨਾਲ ਨਾਲ ਬਾਕੀ ਸੰਸਥਾਵਾਂ ਵੀ, ਜਿਵੇਂ ਹੁਣ ਲਾਇਬ੍ਰੇਰੀ ਦਾ ਉਦਘਾਟਨ ਕਰਕੇ ਆਏ ਹਾਂ, ਬੜੀ ਸ਼ਾਨਦਾਰ ਲਾਇਬ੍ਰੇਰੀ ਹੈ, ਦੇਖ ਕੇ ਆਏ ਹੋ, ਕਿਉਂਕਿ ਅੱਜ ਕੱਲ੍ਹ ਪੜ੍ਹਾਈ ਦਾ ਜ਼ਮਾਨਾ ਹੈ। ਧੂਰੀ ਤਾਂ ਖਾਸ ਤੌਰ ਤੇ ਇਸ ਲਈ ਮੰਨਿਆ ਹੋਇਆ ਕਿ ਇੱਥੋਂ ਬਹੁਤ ਸਾਰੇ ਆਈ ਏ ਐਸ ਅਫਸਰ ਜਾਂ ਯੂ ਪੀ ਐਸ ਸੀ ਕਰਕੇ ਜਾਂ ਪੀਸੀ ਪੀਸੀਐਸ ਕਰਕੇ ਇੱਥੋਂ ਇਸ ਸ਼ਹਿਰ ਚੋਂ ਅਫਸਰ ਬਣੇ ਨੇ। ਸੋ ਮੌਕਾ ਮਿਲਣਾ ਚਾਹੀਦਾ ਬਸ। ਬੱਚੇ ਉੱਥੇ ਬੈਠੇ ਪੜ੍ਹ ਰਹੇ ਸੀ, ਕੋਈ ਕਹਿੰਦਾ ਮੈਂ ਸਾਇੰਸਦਾਨ ਬਣਨਾ, ਕੋਈ ਕਹਿੰਦਾ ਮੈਂ ਆਈਏਐਸ ਬਣਨਾ, ਛੋਟੀ ਜਿਹੀ ਬੱਚੀ ਕਹਿੰਦੀ ਮੈਂ ਆਈਪੀਐਸ ਬਣਨਾ। ਸੋ ਸੁਪਨੇ ਜਿਹੜੇ ਨੇ ਉਹ ਜ਼ਰੂਰ ਵੱਡੇ ਹੋਣੇ ਚਾਹੀਦੇ ਆ। ਡਾਕਟਰ ਅਬਦੁਲ ਕਲਾਮ ਜੀ ਜਿਹੜੇ ਸਾਡੇ ਰਾਸ਼ਟਰਪਤੀ ਰਹੇ ਨੇ, ਉਹਨਾਂ ਨੇ ਕਿਹਾ ਸੀਗਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਤੁਹਾਡੇ ਜਿਹੜੇ ਸੁਪਨੇ ਨੇ, ਤੁਹਾਡੇ ਬੱਚਿਆਂ ਦੇ ਸੁਪਨੇ ਨੇ ਜਿਹੜੇ, ਉਹਨਾਂ ਨੂੰ ਪੂਰੇ ਕਰਨ ਲਈ ਅਸੀਂ ਜ਼ਰੂਰ ਮੌਕਾ ਵੀ ਦੇਵਾਂਗੇ ਤੇ ਗ੍ਰਾਂਟਾਂ ਵੀ ਦੇਵਾਂਗੇ ਤੇ ਉਹਨਾਂ ਨੂੰ ਉਡਾਰੀ ਮਾਰਨ ਵਾਸਤੇ ਉਸ ਆਸਮਾਨ ਵੀ ਦੇਵਾਂਗੇ।
ਅੱਜ ਧੂਰੀ ਸ਼ਹਿਰ ਵਿਖੇ ਸੀਸੀਟੀਵੀ ਕੈਮਰੇ ਪਹਿਲਾਂ ਵੀ ਆਪਾਂ ਜਦੋਂ ਐਮਪੀ ਦੇ ਤੌਰ ਤੇ ਵੀ ਲਵਾਏ ਸੀ, ਡੇਢ ਕਰੋੜ ਇੱਕ ਇੱਕ ਕਰੋੜ ਤੀਹ ਲੱਖ ਰੁਪਇਆ ਤੇ ਸੀਸੀਟੀਵੀ ਕੈਮਰਿਆਂ ਸੰਬੰਧੀ ਅੱਜ ਜਾਰੀ ਕੀਤਾ ਜਾਊਗਾ ਤਾਂ ਕਿ ਜਗ੍ਹਾ ਜਗ੍ਹਾ ਤੇ ਸੇਫਟੀ ਵਾਸਤੇ ਪ੍ਰਬੰਧ ਹੋ ਸਕਣ। ਰਾਮਬਾਗ ਧੂਰੀ ਕਮਿਊਨਿਟੀ ਹਾਲ ਬਣਾਉਣ ਵਾਸਤੇ ਇੱਕ ਕਰੋੜ ਰੁਪਇਆ ਜਾਰੀ ਕੀਤਾ ਜਾਊਗਾ। ਬ੍ਰਾਹਮਣ ਸਭਾ ਧਰਮਸ਼ਾਲਾ ਬਰੜਵਾਲ ਦਸ ਲੱਖ ਰੁਪਇਆ ਤੇ ਬਾਕੀ ਜਿੰਨੀਆਂ ਵੀ ਸਭਾਵਾਂ ਨੇ, ਬਾਲਮੀਕੀ ਗਾਂਧੀ ਬਸਤੀ ਧਰਮਸ਼ਾਲਾ ਵਾਰਡ ਨੰਬਰ ਤੇਰਾਂ, ਉਹਦੀ ਹਾਲ ਦੀ ਛੱਤ ਪਾਉਣ ਵਾਸਤੇ ਦੋ ਲੱਖ ਰੁਪਇਆ ਤੇ ਬਾਬਾ ਬੰਸਰੀ ਵਾਲਾ ਤੇ ਸ਼ਿਵ ਮੰਦਰ ਵੈਲਫੇਅਰ ਵਾਰਡ ਨੰਬਰ ਇੱਕੀ ਦੀ ਜਿਹੜੀ ਸੁਸਾਇਟੀ ਹੈ ਪੰਜ ਲੱਖ ਰੁਪਈਆ। ਕੁੱਲ ਮਿਲਾ ਕੇ ਤਿੰਨ ਕਰੋੜ ਸੱਤ ਲੱਖ ਰੁਪਈਆ ਟੋਟਲ ਇਹਨਾਂ ਸਭਾਵਾਂ ਨੂੰ ਜਿਹੜਾ ਜਾਰੀ ਕੀਤਾ ਜਾਊਗਾ। ਬਾਕੀ ਦੀ ਗੱਲ, ਸੀਐਮ ਵਿੰਡੋ ਬਣੀ ਹੈ, ਤੁਸੀਂ ਦੇਖਿਆ ਹੋਣਾ, ਹਰ ਕੰਮ ਉੱਥੇ ਹੁੰਦਾ ਹੈ, ਤੁਸੀਂ ਜਦੋਂ ਮਰਜ਼ੀ ਜਾ ਸਕਦੇ ਹੋ। ਬੜਾ ਸ਼ਾਨਦਾਰ ਉੱਥੇ ਹਾਲ ਬਣਿਆ ਹੋਇਆ ਹੈ, ਵੇਟਿੰਗ ਹਾਲ ਵੀ ਹੈ। ਉੱਥੇ ਤੁਸੀਂ ਆਪਣੀਆਂ ਸਮੱਸਿਆਵਾਂ ਦੱਸ ਸਕਦੇ ਹੋ ਜਿਹੜੀਆਂ ਕਿ ਮੇਰੇ ਕੋਲ ਸ਼ਾਮ ਤੱਕ ਪਹੁੰਚ ਜਾਂਦੀਆਂ ਨੇ, ਮੈਂ ਜਿੱਥੇ ਮਰਜ਼ੀ ਹੋਵਾਂ, ਤੇ ਬਾਅਦ ਚ ਉਹਨਾਂ ਨੂੰ ਹੱਲ ਕਰਨ ਦੇ ਉੱਥੋਂ ਨਿਰਦੇਸ਼ ਜਾਰੀ ਹੋ ਜਾਂਦੇ ਆ। ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਸ਼ਹਿਰ ਦੀ ਸਭ ਤੋਂ ਪਹਿਲਾਂ ਜਿਹੜੀ ਆਪਾਂ ਪੂਰੀ ਕੀਤੀ, ਜਿਹੜੀ ਨਾਲਾ ਜਿਹੜਾ ਸ਼ਹਿਰ ਵਿੱਚ ਦੀ ਲੰਘਦਾ ਸੀ, ਉਹਨੂੰ ਆਪਾਂ ਪਹਿਲੀ ਵਾਰ ਆ ਪੰਜਾਬ 'ਚ ਕਿ ਥੱਲੇ ਨਾਲਾ ਚੱਲਦਾ, ਉੱਪਰ ਲੋਕ ਸੈਰ ਕਰਦੇ ਆ ਉਹਦੇ। ਇਹ ਪਹਿਲੀ ਵਾਰ ਹੋ ਰਿਹਾ ਪੰਜਾਬ 'ਚ, ਉਹ ਆਪਾਂ ਕੰਪਲੀਟ ਕਰਤਾ ਸੀ। ਓਵਰਬ੍ਰਿਜ ਦੀ ਬੜੀ ਵੱਡੀ ਮੰਗ ਹੈ ਔਰ ਓਵਰਬ੍ਰਿਜ ਦੀ ਇੱਕ ਸਮੱਸਿਆ ਵੀ ਹੈ, ਉਹ ਮੈਂ ਤੁਹਾਨੂੰ ਕਲੀਅਰ ਕਰ ਦੇਣੀ ਚਾਹੁੰਦਾ। ਜੇ ਅਸੀਂ ਸੈਂਟਰ ਤੋਂ ਪੈਸੇ ਮੰਗਦੇ ਹਾਂ ਰੇਲਵੇ ਤੋਂ, ਤਾਂ ਰੇਲਵੇ ਕਹਿੰਦਾ ਜੀ ਓਵਰਬ੍ਰਿਜ ਬਣਾ ਦਾਂਗੇ, ਪਰ ਇਹ ਥੱਲੇ ਵਾਲਾ ਫਾਟਕ ਪੱਕੇ ਤੌਰ ਤੇ ਬੰਦ ਕਰਾਂਗੇ। ਅਸੀਂ ਕਿਹਾ ਜੀ ਜਿਹਨੇ ਉੱਪਰ ਦੀ ਲੰਘਣਾ ਉਹ ਉੱਪਰ ਦੀ ਲੰਘ ਜੇ, ਤੇ ਥੱਲੇ ਵਾਲਾ ਬ੍ਰਿਜ ਬੰਦ ਕਰੋਗੇ ਤਾਂ ਦੁਕਾਨਦਾਰਾਂ ਦਾ ਨੁਕਸਾਨ ਹੋਊਗਾ, ਬਾਜ਼ਾਰ ਜਿਹੜਾ ਉਹਦਾ ਨੁਕਸਾਨ ਹੋਊਗਾ। ਕਹਿੰਦੇ ਜੀ ਸਾਡਾ ਤਾਂ ਰੂਲ ਇਹੀ ਹੈ। ਪਰ ਉਹਦਾ ਇੱਕ ਹੱਲ ਹੈ, ਜੇ ਪੈਸੇ ਪੰਜਾਬ ਸਰਕਾਰ ਜਾਰੀ ਕਰ ਦੇ ਤਾਂ ਓਵਰਬ੍ਰਿਜ ਵੀ ਬਣ ਜਾਊਗਾ, ਥੱਲੇ ਵਾਲਾ ਫਾਟਕ ਵੀ ਚੱਲਦਾ ਰਹੂਗਾ। ਅਸੀਂ ਕਿਹਾ ਵੀ ਤੁਸੀਂ ਆਪਦੇ ਪੈਸੇ ਰੱਖ ਲਓ, ਅਸੀਂ ਤਾਂ ਆਪਦੇ ਪੈਸਿਆਂ ਨਾਲ ਹੀ ਬਣਾਵਾਂਗੇ। ਸੋ ਚੁਰੰਜਾ ਕਰੋੜ ਚੁਹੱਤਰ ਲੱਖ ਰੁਪਈਆ ਅਸੀਂ ਜਾਰੀ ਕਰ ਚੁੱਕੇ ਹਾਂ। ਰੇਲਵੇ ਤੋਂ ਪਰਮਿਸ਼ਨ ਵੀ ਹੋ ਗਈ ਪਰ ਕੁਝ ਰਾਜਨੀਤੀ ਉਹਦੇ ਵਿੱਚ ਫਸੀ ਹੋਈ ਹੈ। ਪਿਛਲੇ ਦਿਨੀ ਰੇਲਵੇ ਰਾਜ ਮੰਤਰੀ ਇੱਥੇ ਆਏ ਸੀ, ਉਹ ਪਤਾ ਨਹੀਂ ਕੀ ਕੀ ਕਹਿ ਗਏ, ਪਰ ਮੈਨੂੰ ਇੰਨਾ ਪਤਾ ਕਿ ਮੈਂ ਰੇਲਵੇ ਮੰਤਰੀ ਕੋਲੇ ਜਾਊਂਗਾ, ਜਿਹੜੇ ਵੱਡੇ ਮੰਤਰੀ ਨੇ, ਕਿ ਜਦੋਂ ਪੈਸੇ ਹੀ ਅਸੀਂ ਦੇ ਰਹੇ ਹਾਂ ਤਾਂ ਓਵਰਬ੍ਰਿਜ ਸਾਡੇ ਹਿਸਾਬ ਨਾਲ ਬਣਨਾ ਚਾਹੀਦਾ ਤੇ ਬੜੀ ਜਲਦੀ ਉਹਦਾ ਜਿਹੜਾ ਨਿਰਮਾਣ ਸ਼ੁਰੂ ਹੋ ਜਾਊਗਾ, ਬੜੀ ਜਲਦੀ। ਇੱਕ ਦੇਸ਼ ਭਗਤ ਕਾਲਜ ਬਰੜਵਾਲ, ਜਿੱਥੋਂ ਕਿ ਹਮੇਸ਼ਾ ਤੁਸੀਂ ਨੱਚਦੇ ਹੀ ਆਉਂਦੇ ਹੁੰਦੇ ਹੋ ਇੱਧਰ ਨੂੰ, ਕਿਉਂਕਿ ਉੱਥੇ ਗਿਣਤੀ ਹੁੰਦੀ ਹੈ, ਤੇ ਉਹਨਾਂ ਵੱਲੋਂ ਜ਼ਮੀਨ ਸਾਨੂੰ ਮੁਹੱਈਆ ਕਰਾਤੀ ਤੇ ਇੱਕ ਬਹੁਤ ਸ਼ਾਨਦਾਰ ਸਟੇਡੀਅਮ ਜਿਹੜਾ ਹੈ, ਵਰਲਡ ਕਲਾਸ ਸਟੇਡੀਅਮ ਜਿਹੜਾ ਉਹ ਧੂਰੀ ਨੂੰ ਮਿਲੂਗਾ। ਤੇ ਅੱਠ ਯੂਪੀਐਸਸੀ ਸੈਂਟਰ ਬਣਾਉਣੇ ਨੇ ਪੰਜਾਬ 'ਚ, ਉਹਦੇ ਚੋਂ ਇੱਕ ਧੂਰੀ ਨੂੰ ਅਸੀਂ ਅਲਾਟ ਕਰਾਂਗੇ, ਕਿਉਂਕਿ ਉਹਦੇ ਵਿੱਚ ਹੋਸਟਲ ਵੀ ਬਣੂਗਾ, ਉਹਦੇ 'ਚ ਸਿਟਿੰਗ ਏਰੀਆ ਵੀ ਬਣੂਗਾ, ਮੈਸ ਵੀ ਬਣੂਗੀ, ਤਾਂ ਉਹਦੇ ਵਾਸਤੇ ਟਾਈਮ ਚਾਹੀਦਾ ਥੋੜੀ ਥੋੜਾ ਜਿਹਾ। ਸੋ ਉਹ ਵੀ ਅਸੀਂ ਧੂਰੀ ਵਾਸਤੇ ਅਸੀਂ ਰੱਖਿਆ ਹੋਇਆ। ਤੇ ਬਾਕੀ ਤੁਹਾਡੇ ਬਿਲਕੁਲ ਨਾਲ ਹੀ ਸੰਗਰੂਰ ਮੈਡੀਕਲ ਕਾਲਜ ਦਾ ਜਿਹੜਾ ਉਹ ਵੀ ਪੈਸਾ ਜਾਰੀ ਹੋ ਗਿਆ। ਬਸ ਹੁਣ ਤਾਂ ਪਹਿਲਾਂ ਇੱਕ ਜ਼ਮੀਨ ਦਾ ਰੌਲਾ ਪੈ ਗਿਆ ਸੀਗਾ, ਉਹ ਇੱਕ ਜਿਹੜੀ ਸੁਸਾਇਟੀ ਸੀ ਉਹ ਕਹਿੰਦੇ ਸਾਡੀ ਹੈ ਜ਼ਮੀਨ, ਉਹਨਾਂ ਕੋਰਟ ਦੇ ਵਿੱਚ ਕੋਈ ਰੌਲਾ ਸੀ, ਉਹ ਲਗਭਗ ਸੁਲਝਾ ਲਿਆ ਗਿਆ। ਤੇ ਮੈਡੀਕਲ ਕਾਲਜ ਜਿਹੜਾ ਇੱਥੋਂ ਦਸ ਕਿਲੋਮੀਟਰ ਵੀ ਨਹੀਂ ਹੋਣਾ, ਤੇ ਤੁਸੀਂ ਮੈਡੀਕਲ ਕਾਲਜ ਦੀ ਸਹੂਲਤ ਵੀ ਤੁਹਾਨੂੰ ਇੱਥੋਂ ਧੂਰੀ ਦੇ ਲੋਕਾਂ ਨੂੰ ਜਿਹੜੀ ਉਹ ਮਿਲੂਗੀ। ਬਾਕੀ ਧੂਰੀ ਵਾਲਿਆਂ ਨੇ ਜਦੋਂ ਵੀ, ਧੂਰੀ ਵਾਲਿਆਂ ਤੋਂ ਅਸੀਂ ਜਦੋਂ ਵੀ ਕੁਝ ਮੰਗਿਆ ਤਾਂ ਉਹਨਾਂ ਨੇ ਹਮੇਸ਼ਾ ਦਿਲ ਖੋਲ ਕੇ ਸਾਡਾ ਪਿਆਰ ਨੂੰ ਕਬੂਲਿਆ, ਸਾਨੂੰ ਪਿਆਰ ਦਿੱਤਾ। ਤੇ ਜੇ ਧੂਰੀ ਵਾਲੇ ਸਾਥੋਂ ਕੁਝ ਮੰਗਣਗੇ ਤਾਂ ਅਸੀਂ ਵੀ ਨਹੀਂ ਜਵਾਬ ਦਿੰਦੇ, ਅਸੀਂ ਵਿਆਜ ਸਮੇਤ ਤੁਹਾਨੂੰ ਉਹਦਾ ਪਿਆਰ ਦਾ ਮੁੱਲ ਮੋੜਾਂਗੇ। ਤੇ ਬੜੀ ਖੁਸ਼ੀ ਹੈ ਅੱਜ ਇੱਥੇ ਆ ਕੇ। ਹੁਣੇ ਹੁਣੇ ਮੈਂ ਕੱਲ੍ਹ ਹੀ ਹਜੇ ਮਹਿਲ ਕਲਾਂ ਦੇ ਚਾਰ ਪਿੰਡਾਂ 'ਚ ਲਾਇਬ੍ਰੇਰੀਆਂ ਤੇ ਭਦੌੜ ਦੇ ਚਾਰ ਪਿੰਡਾਂ 'ਚ ਲਾਇਬ੍ਰੇਰੀਆਂ, ਕੱਲ ਅੱਠ ਲਾਇਬ੍ਰੇਰੀਆਂ ਦਾ ਉਦਘਾਟਨ ਕੀਤਾ। ਪਰਸੋਂ ਮੈਂ ਅਹਿਮਦਗੜ੍ਹ ਤੇ ਅਮਰਗੜ੍ਹ ਸਬ ਤਹਿਸੀਲਾਂ ਦਾ ਉਦਘਾਟਨ ਕੀਤਾ, ਬੜੀਆਂ ਸ਼ਾਨਦਾਰ ਸਬ ਤਹਿਸੀਲਾਂ, ਜਿਹਦੇ ਵਿੱਚ ਫਰਦ ਕੇਂਦਰ, ਜਿਹਦੇ ਵਿੱਚ ਪਟਵਾਰਖਾਨਾ, ਤਹਿਸੀਲਦਾਰ ਦਾ ਦਫ਼ਤਰ, ਡੀਐਸਪੀ ਦਾ ਦਫ਼ਤਰ, ਐਸਡੀਐਮ ਦੀ ਕੋਰਟ, ਵੇਟਿੰਗ ਏਰੀਆ ਤੇ ਸ਼ਾਨਦਾਰ ਬਾਥਰੂਮ। ਉਹ ਪਹਿਲਾਂ ਵਾਲੀਆਂ ਕਚਹਿਰੀਆਂ ਜਿਹੜੀਆਂ, ਉਹ ਨੈਗੇਟਿਵ ਜੀਆਂ ਕਚਹਿਰੀਆਂ ਜਿਹੜੀਆਂ, ਉਹਨਾਂ ਤੋਂ ਅਸੀਂ ਖਹਿੜਾ ਛਡਾਉਣ ਲੱਗੇ ਹਾਂ। ਪਹਿਲੀ ਗੱਲ ਤਾਂ ਅਸੀਂ ਇੱਕੋ ਹੀ ਡਿਜ਼ਾਈਨ ਬਣਾਇਆ ਬੜਾ ਸ਼ਾਨਦਾਰ, ਉਹਦਾ ਰੰਗ ਵੀ ਬਹੁਤ ਅਟਰੈਕਟਿਵ ਹੈ। ਪਹਿਲਾਂ ਤਾਂ ਲਾਲ ਜੀਆਂ ਇੱਟਾਂ ਤੋਂ ਖਹਿੜਾ ਛਡਾਇਆ, ਉਹਨਾਂ ਤੋਂ ਡਰ ਬਹੁਤ ਲੱਗਦਾ ਲਾਲ ਜੀਆਂ ਇੱਟਾਂ ਵਾਲੀ ਬਿਲਡਿੰਗ ਤੋਂ, ਕਿਉਂਕਿ ਲੱਗਦਾ ਕਿੱਥੇ ਆ ਗਏ, ਇੱਥੇ ਤਾਂ ਹੁਣ ਚੂਸਣਗੇ।
ਕਿਉਂਕਿ ਉਹ ਕਚਹਿਰੀਆਂ 'ਚ ਵੜਨ ਵੇਲੇ ਵੀ ਡਰ ਲੱਗਦਾ ਸੀ, ਉੱਥੋਂ ਨਿਕਲਣ ਵੇਲੇ ਤਾਂ ਅਰਦਾਸਾਂ ਹੀ ਹੁੰਦੀਆਂ ਸੀ ਵੀ ਕੇਰਾਂ ਬਚ ਕੇ ਨਿਕਲ ਜਾਈਏ ਇੱਥੋਂ, ਇਸ ਬਿਲਡਿੰਗ 'ਚੋਂ। ਸੋ ਮੈਂ ਸਾਰਾ ਦਿਨ ਕਿਤੇ ਨਾ ਕਿਤੇ ਫੰਕਸ਼ਨ ਤੇ ਹੁੰਨਾ, ਜਦੋਂ ਵੀ ਮੌਕਾ ਮਿਲਦਾ ਧੂਰੀ ਵਾਸਤੇ ਇੱਧਰ ਆਉਂਦੇ ਆ। ਹਾਂ, ਹੋ ਸਕਦਾ ਘੱਟ ਗੇੜੇ ਵੱਜਦੇ ਹੋਣ, ਪਰ ਸਾਡੇ ਪ੍ਰਤੀਨਿਧੀ ਇੱਥੇ ਮੌਜੂਦ ਨੇ, ਕਿਉਂਕਿ ਤੁਸੀਂ ਜ਼ਿੰਮੇਵਾਰੀ ਉਹ ਐਡੀ ਦੇ ਰੱਖੀ ਹੈ ਕਿ ਸਾਰੇ ਪੰਜਾਬ ਜਾਣਾ ਪੈਂਦਾ। ਅੱਜ ਵੀ ਮੈਂ ਹੁਣ ਜਲੰਧਰ ਤੋਂ, ਜਲੰਧਰ ਦੇ ਨੇੜੇ ਆਦਮਪੁਰ ਦੇ ਨੇੜੇ ਪਿੰਡ ਹੈ ਫੌਜਾ ਸਿੰਘ ਜੀ ਦਾ, ਇੱਕ ਸੌ ਚੌਦਾਂ ਸਾਲਾ ਜਿਹੜੇ ਮੈਰਾਥਨ ਦੇ ਐਥਲੀਟ ਸੀ, ਉਹਨਾਂ ਦਾ ਸੰਸਕਾਰ ਸੀ ਅੱਜ। ਮੈਂ ਉੱਥੋਂ ਜਾ ਕੇ ਤੁਹਾਡੇ ਕੋਲੇ ਆਇਆ ਤੇ ਕੱਲ੍ਹ ਨੂੰ ਫੇਰ ਧੂਰੀ ਦੇ ਵਿੱਚ ਆਵਾਂਗੇ ਤੇ ਕੱਲ੍ਹ ਨੂੰ ਫੇਰ ਧੂਰੀ ਦੇ ਪੰਜ ਪਿੰਡਾਂ ਦੀਆਂ ਪੰਚਾਇਤਾਂ ਨੂੰ ਚੈੱਕ ਵੰਡਾਂਗੇ। ਸੋ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਉਸ ਵੇਲੇ ਵੀ ਵੋਟਾਂ ਵੇਲੇ ਕਿ ਧੂਰੀ ਨੂੰ ਹੁਣ ਪੰਜਾਬ ਦਾ ਧੁਰਾ ਬਣਾਵਾਂਗੇ, ਤੇ ਧੁਰਾ ਜਿਹੜਾ ਹੁੰਦਾ ਪਹੀਆ ਸਾਰਾ ਜਿਹੜਾ ਉਹਦੇ ਆਲੇ ਦੁਆਲੇ ਘੁੰਮਦਾ ਹੁੰਦਾ ਫਿਰ। ਸੋ ਪੰਜਾਬ ਦਾ ਪਹੀਆ ਜਿਹੜਾ ਵਿਕਾਸ ਦਾ, ਉਹ ਧੂਰੀ ਦੇ ਆਲੇ ਦੁਆਲੇ ਘੁੰਮੂਗਾ ਔਰ ਘੁੰਮਦਾ ਰਹੂਗਾ। ਕੋਈ ਕਮੀ ਰਹਿ ਗਈ ਹੋਵੇ ਜਾਂ ਕੁਝ ਚਾਹੀਦਾ ਹੋਵੇ ਹੋਰ, ਤਾਂ ਜ਼ਰੂਰ ਜਦੋਂ ਮਰਜ਼ੀ ਸਾਡੇ ਕੋਲੇ ਤੁਸੀਂ ਆ ਕੇ ਦੱਸ ਸਕਦੇ ਹੋ।